ਪੰਜਾਬ ਕਾਂਗਰਸ ਪ੍ਰਧਾਨ Captain ਅਮਰਿੰਦਰ ਸਿੰਘ ਹਲਕੇ ਵਿੱਚ ਕੈਪਟਨ ਪ੍ਰੋਗਰਾਮ ਤਹਿਤ ਅੱਜ ਲੁਧਿਆਣਾ ਨੇੜੇ ਜਗਰਾਉਂ ਪਹੁੰਚੇ। ਇਸ ਮੌਕੇ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਸਰਕਾਰ ਆਉਣ ਤੇ ਇਹਨਾਂ ਸਮੱਸਿਆਵਾਂ ਦੇ ਹੱਲ ਦਾ ਭਰੋਸਾ ਦਿੱਤਾ। ਪਠਾਨਕੋਟ ਏਅਰਬੇਸ ਤੇ ਹੋਏ ਅੱਤਵਾਦੀ ਹਮਲੇ ਦੀ ਜਾਂਚ ਕਰ ਰਹੀ ਪਾਰਲੀਮੈਂਟਰੀ ਕਮੇਟੀ ਦੇ ਚੇਅਰਮੈਨ ਪੀ ਭੱਟਾਚਾਰਿਆ ਵੱਲੋਂ ਦਿੱਤੇ ਗਏ ਬਿਆਨ ਨੂੰ ਲੈ ਕੇ Captain ਅਮਰਿੰਦਰ ਸਿੰਘ ਨੇ ਕਿਹਾ ਕਿ ਪਠਾਨਕੋਟ ਏਅਰਬੇਸ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੈ। ਭੱਟਾਚਾਰਿਆ ਦੇ ਬਿਆਨ ਤੇ ਚੁਟਕੀ ਲੈਂਦਿਆਂ ਕੈਪਟਨ ਨੇ ਕਿਹਾ ਕਿ ਸ਼ਾਇਦ ਭੱਟਾਚਾਰਿਆ ਨੂੰ ਸੁਪਨੇ ਵਿੱਚ ਵੀ ਅੱਤਵਾਦੀ ਹੀ ਨਜ਼ਰ ਆਉਂਦੇ ਹੋਣਗੇ। ਉਹਨਾਂ ਕਿਹਾ ਕਿ ਸੂਬੇ ਦੀਆਂ ਸੁਰੱਖਿਆ ਏਜੰਸੀਆਂ ਕਾਫੀ ਮਜ਼ਬੂਤ ਨੇ, ਜਿਸ ਕਰਕੇ ਪਠਾਨਕੋਟ ਦੇ ਪਿੰਡਾਂ ਵਿੱਚ ਅੱਤਵਾਦੀਆਂ ਦੇ ਲੁਕੇ ਹੋਣ ਦਾ ਸਵਾਲ ਹੀ ਨਹੀਂ ਉੱਠਦਾ।
I am just had a defence standing committee the meeting, ਉੱਥੇ ਤਾਂ ਕੋਈ ਗੱਲ ਨਹੀਂ ਉੱਠੀ। ਇਹਨੂੰ ਪਤਾ ਨਹੀਂ ਕਿੱਥੋਂ ਆਉਂਦੇ ਇਹ ਲੋਕ, ਇਹੋ ਜਿਹੀ ਗੱਲਾਂ, ਗ- ਗੈਰ ਜ਼ਿੰਮੇਵਾਰੀ ਦੀ ਗੱਲਾਂ ਕਰਦੇ ਨੇ। ਇਹ ਆਉਂਦੇ ਕਿੱਥੋਂ ਨੇ ਲੋਕ? ਸਾਰਾ ਪੰਜਾਬ ਦੇ ਵਿੱਚ ਫੈਂਸ ਲੱਗੇ ਹੋਏ ਨੇ। ਸਿਰਫ ਦੀਨਾਨਗਰ ਦੇ ਕੋਲ ਉੱਥੇ ਰਾਵੀ ਫਟ ਜਾਂਦੀ ਹੈ, ਕਈ ਛੋਟੀਆਂ ਨਦੀਆਂ ਬਣ ਜਾਂਦੀਆਂ ਨੇ ਉਸ ਤੇ, ਔਰ ਉੱਥੇ ਤਾਰ ਨਹੀਂ ਲੱਗਦੀ। ਉੱਥੇ ਬੀਐਸਐਫ ਦੇ ਦੋ ਹੁਣ ਦੋ ਟੀਅਰ ਡਿਫੈਂਸਿਵ ਸਿਸਟਮ ਬਣੀ ਹੋਈ ਹੈ, ਜਦ ਨਹੀਂ ਸੀ ਦੀਨਾਨਗਰ ਵੇਲੇ ਔਰ ਪਠਾਨਕੋਟ ਵੇਲੇ। ਹੁਣ ਤਾਂ ਕਵਰ ਹੋ ਗਿਆ ਉਹ ਏਰੀਆ, ਤੋਂ ਕੋਈ ਨਹੀਂ ਨਿਕਲ ਸਕਦਾ ਉਹਦੇ ਵਿੱਚੋਂ। ਔਰ ਇਸ ਇਸ ਬੰਦੇ ਨੂੰ ਉੱਥੇ ਦਿਖੀ ਜਾਂਦੇ ਨੇ ਲੋਕ, ਪਤਾ ਨਹੀਂ ਸੁਪਨੇ 'ਚ ਵੀ ਦੇਖਦਾ।